आज मैं आपको सिखाने जा रही हूँ 3D suit printed की cuting कैसे, ਕਿਸ ਤਰ੍ਹਾਂ ਕਰ ਦੇਗੇ। ਇਹ ਦੋਨੋਂ ਪੱਲੇ ਪ੍ਰਿੰਟਡ ਹੈ। ਇਹ ਫਰੰਟ ਪੱਲਾ ਹੈ ਇਹਦਾ, ਠੀਕ ਹੈ, ਤੇ ਆਹ ਇਹਦਾ ਬੈਕ ਪੱਲਾ ਹੈ, ਠੀਕ ਹੈ ਜੀ। ਇਹ ਬੈਕ ਪੱਲਾ ਹੈ ਤੇ ਆਹ ਸਾਈਡ ਤੇ ਇਹਦੀ ਬਾਜੂ ਦਿੱਤੀ ਵੀ, ਆਹ ਸਾਈਡ ਤੇ ਬਾਜੂ ਦਿੱਤੀ ਵੀ। ਇਸ ਤਰ੍ਹਾਂ ਦੇ ਸੂਟ ਆਉਣ ਤਾਂ ਇਹਨਾਂ ਦੀ cuting ਕਿਸ ਤਰ੍ਹਾਂ ਕਰ ਦੇਗੇ? ਪਹਿਲੇ ਤਾਂ ਇਹਨਾਂ ਨੂੰ ਨਾ ਅਲੱਗ ਕਰ ਲੈਣਾ। ਆਹ ਜੁਆਇੰਟ ਦਿੱਤਾ ਵਾ ਥਾ, ਠੀਕ ਹੈ, ਇਸ ਤਰ੍ਹਾਂ ਕਰਕੇ ਇਹ ਜੁਆਇੰਟ ਦਿੱਤਾ ਵਾ ਥਾ। ਇਹ ਮੈਂ cuting ਕਰਕੇ ਇਹਨੂੰ ਅਲੱਗ ਕਰਤਾ ਵਾ। ਤਾਂ ਹੁਣ ਮੈਂ ਇਹਦੀ cuting ਕਰਨੀ ਗੀ। ਪਹਿਲਾਂ ਮੈਂ ਫਰੰਟ ਪੱਲੇ ਦੀ ਤਹਿ ਲਗਾ ਲੈਣੀ ਗੀ, ਠੀਕ ਹੈ, ਬਿਲਕੁਲ ਸੈਂਟਰ ਵਿੱਚ ਕਰਕੇ। ਬਿਲਕੁਲ ਸੈਂਟਰ ਵਿੱਚ ਕਰਕੇ ਤਹਿ ਲਗਾ ਲੈਣੀ ਹੈ। ਤੁਸੀਂ ਪ੍ਰਿੰਟ ਦੇਖੋ, ਜਿੱਥੇ ਤੋਂ ਪਲੇਨ ਪ੍ਰਿੰਟ ਸ਼ੁਰੂ ਹੁੰਦਾ ਨਾ, ਪਲੇਨ ਪ੍ਰਿੰਟ ਨਾਲ ਪਲੇਨ ਪ੍ਰਿੰਟ ਮਿਲਾ ਕੇ ਤੇ ਇਸ ਨੂੰ ਸਿੱਧਾ ਕਰ ਲੈਣਾ ਗਾ ਬਿਲਕੁਲ। ਇਹ ਅਸੀਂ ਸਿੱਧਾ ਕਰ ਲਿਆ ਏ। ਠੀਕ ਹੈ ਜੀ। ਫਿਰ ਇਸ ਤੇ ਲਗਾ ਦੇਣਾ ਹੈ ਅਸੀਂ ਡਰਾਫਟ। ਇਹ ਮੇਰੇ ਕਸਟਮਰ ਦਾ ਸੂਟ ਹੈ, ਤਾਂ ਉਹਨਾਂ ਦੀ ਲੈਂਥ ਹੈਗੀ 42 ਤੇ ਘੇਰਾ ਹੈਗਾ 21 ਇੰਚ ਦਾ। ਫੁੱਲ ਲੈਂਥ ਰੱਖਣੀ ਹੈ ਉਹਨਾਂ ਨੇ ਕਿਹਾ ਵਾ। ਇਹ ਹੈਗਾ 43 ਹੈ, ਤਾਂ ਮੈਂ ਲੈਂਥ ਪੂਰੀ ਹੀ ਰੱਖ ਲੈਣੀ ਗੀ। 6.5 ਇੰਚ ਤੀਰਾ ਤੇ 6.5 ਹੀ ਮੈਂ ਮੋਢਾ ਰੱਖਣਾ ਗਾ, ਠੀਕ ਹੈ। ਤੇ ਇੱਥੇ ਤੋਂ ਛਾਤੀ ਉਹਨਾਂ ਦੀ ਹੈਗੀ 20.5 ਤੇ ਮੈਂ 21 ਇੰਚ ਤੇ ਲਗਾਉਂਗੀ ਨਿਸ਼ਾਨ, ਕਿਉਂਕਿ ਇਹਦੇ 'ਚ ਅਸੀਂ ਪਲੇਟਾਂ ਪਾਣੀਆਂ ਹੈਗੀਆਂ। ਜੇਕਰ ਪਲੇਟਾਂ ਪਾਣੀਆਂ ਹੋਵੇ ਤਾਂ ਨਾਪ ਤੁਸੀਂ ਅੱਧਾ ਅੱਧਾ ਇੰਚ ਐਕਸਟਰਾ ਹੀ ਰੱਖਣਾ ਹੈ। ਜੇ 20.5 ਹੈ ਤਾਂ 21 ਰੱਖਣਾ ਗਾ, ਜੇ 19 ਹੈ ਕਮਰ ਤਾਂ 19.5 ਰੱਖਣੀ ਗੀ, ਠੀਕ ਹੈ। ਅੱਧਾ ਅੱਧਾ ਇੰਚ ਵਧਾ ਲੈਣਾ ਗਾ। ਤਾਂ ਇਹ ਮੈਂ 10.5 ਤੇ ਲਗਾਇਆ ਗਾ ਨਿਸ਼ਾਨ। ਤੇ ਇਸ ਤੋਂ ਬਾਅਦ ਇੱਥੇ ਤੋਂ ਹੀ ਨੀਚੇ ਨੂੰ 6.5 ਇੰਚ ਤੇ ਕਮਰ ਰੱਖੂੰਗੀ। ਕਮਰ ਉਹਨਾਂ ਦੀ 19 ਹੈ, 19 ਹੈ ਤਾਂ ਮੈਂ 19.5 ਰੱਖਣੀ ਗੀ, ਕਿਉਂਕਿ ਮੈਂ ਪਲੇਟ ਵੀ ਪਾਣੀ ਹੈ। ਫਿਰ ਇਸ ਨੂੰ ਹਲਕਾ ਜਿਹਾ ਉੱਪਰ ਤੋਂ ਰਾਊਂਡ ਸ਼ੇਪ ਦੇ ਕੇ ਇਸ ਤਰ੍ਹਾਂ ਕਰਕੇ ਨਿਸ਼ਾਨ ਲਗਾ ਦੇਣਾ। ਇਹ ਆਪਣੇ ਆਪ ਹੀ 2.5 ਇੰਚ ਦਾ ਆ ਜਾਂਦਾ ਗਾ ਬ੍ਰੈਸਟ ਗੋਲ ਤੋਂ। ਤੇ ਅੱਗੇ 14.5 ਇੰਚ ਤੇ ਤੁਸੀਂ ਲੈਣਾ ਏ ਮੋਢੇ ਤੋਂ ਲੈ ਕੇ ਹਿੱਪ ਤੱਕ ਦਾ ਨਿਸ਼ਾਨ 14.5 ਇੰਚ ਤੇ। 14.5 ਇੰਚ ਤੇ ਹਿੱਪ ਹੈਗੀ ਉਹਨਾਂ ਦੀ 21 ਇੰਚ, ਤਾਂ 10.5 ਲੈ ਲੂੰਗੇ ਅਸੀਂ। ਇਹਨੂੰ ਇਸ ਦੇ ਨਾਲ ਮਿਲਾ ਦੇਣਾ ਗਾ। ਇਸ ਦੇ ਨਾਲ ਮਿਲਾ ਕੇ ਤਾਂ 2 ਇੰਚ ਅਸੀਂ ਐਕਸਟਰਾ ਦਾ ਮਾਰਜਨ ਰੱਖ ਲੈਣਾ ਗਾ। ਇਸੇ ਤਰ੍ਹਾਂ ਇਹ ਸਾਰਾ ਨੀਚੇ ਤੱਕ ਅਸੀਂ ਮਾਰਜਨ ਰੱਖ ਲੈਣਾ। ਇਹ ਟੋਟਲ ਆ ਗਿਆ ਸਾਡਾ 12.5। 12.5 ਹੀ ਨੀਚੇ ਤੇ ਨਿਸ਼ਾਨ ਲਗਾਉਣਾ ਗਾ, 12.5 ਹੀ ਐਂਡ ਤੱਕ, ਠੀਕ ਹੈ। ਨਿਸ਼ਾਨ ਲਗਾ ਕੇ ਇਸ ਦੀ ਕਰ ਦੇਣੀਗੀ cuting. ਤੇ ਇਹ ਸਾਡਾ ਕੰਧੇ ਦਾ ਨਾਪ ਆ ਜਾਣਾ। ਇੱਥੇ ਤੋਂ ਅਸੀਂ ਆਰਮ ਹੋਲ ਤੋਂ ਰੱਖ ਲੈਣਾ ਗਾ, ਠੀਕ ਹੈ ਜੀ। 1 ਇੰਚ ਫਰੰਟ ਦਾ ਆ ਜਾਣਾ, 1.5 ਇੰਚ ਤੇ ਅਸੀਂ ਬੈਕ ਦੀ ਪਾ ਦੇਣੀਗੀ। ਪਹਿਲੇ ਅਸੀਂ ਬੈਕ ਫਰੰਟ ਦੋਨੋਂ ਇਕੱਠੇ ਹੀ ਦੀ ਪਾ ਦੇਣੀਗੀ, ਉਸ ਤੋਂ ਬਾਅਦ ਨਾਲ ਹੀ ਖਿੱਚ ਦੇਣੀਗੀ ਫਰੰਟ ਦੀ, ਫਰੰਟ ਆਰਮ ਹੋਲ ਦੀ। ਇਸ ਦੀ ਕਰ ਦੇਣੀ ਅਸੀਂ cuting, ਠੀਕ ਹੈ ਜੀ। ਇਹ ਸਾਡੀ cuting ਹੋ ਗਈ ਹੈ। ਇਸੇ ਤਰ੍ਹਾਂ ਅਸੀਂ ਬੈਕ ਪੱਲਾ ਰੱਖਣਾ ਗਾ। ਇਹਨੂੰ ਅਸੀਂ ਇਕੱਠਾ ਕਰ ਦੇਣਾ ਗਾ।
ਬੈਕ ਪੱਲੇ ਦੀ ਤਹਿ ਲਗਾਣੀ ਜੀ ਅਸੀਂ। ਉੱਪਰ ਫਰੰਟ ਪੱਲਾ ਰੱਖ ਲੈਣਾ। ਡਿਜ਼ਾਈਨ ਨਾਲ ਅਸੀਂ ਡਿਜ਼ਾਈਨ ਮਿਲਾ ਦੇਣਾ ਗਾ। ਇਸ ਦੀ ਕਰ ਦੇਣੀ ਅਸੀਂ cuting, ਠੀਕ ਹੈ। ਹਲਕਾ ਇਹਨੂੰ ਨੀਚੇ ਨੂੰ ਕਰ ਦਈਏ। ਇਹ ਸਾਡਾ ਬਿਲਕੁਲ ਸਹੀ ਆ ਗਿਆ ਵਾ। ਠੀਕ ਹੈ ਜੀ, ਇੱਥੇ ਤੋਂ ਅਸੀਂ ਅੱਧੇ ਇੰਚ ਦੀ ਕੱਟ ਪਾ ਦੇਣੀ ਜੀ, ਜਿਹੜੀ ਅਸੀਂ ਨੈਕ ਪੋਲ ਤੋਂ ਪਾਉਂਦੇ ਗੇ। ਇਹ ਸਾਡੀ ਹੋ ਗਈ cuting. ਤੇ ਇਹ ਕਰਨੀ ਹੈ ਬਾਜੂ ਦੀ cuting. ਇਸੀ ਦਾ ਅਸੀਂ ਇਹ ਪੱਲਾ ਰੱਖ ਕੇ ਇਸਦੀ ਬਾਜੂ ਦੀ cuting. ਪਹਿਲੇ ਅਸੀਂ ਇਹ ਪਾਰਟ ਕੱਟ ਦੇਣਾ ਗਾ ਦੋਨਾਂ ਦਾ। ਇਹ ਜਿਹੜੇ 3D piece ਹੁੰਦੇ ਨਾ, ਇਹਨਾਂ ਨੂੰ ਜਿਹੜੇ ਅਲੱਗ-ਅਲੱਗ ਪੀਸ ਹੁੰਦੇ, ਇਹਨਾਂ ਨੂੰ 3D piece ਕਹਿੰਦੇ ਗੇ। ਤਿੰਨ ਪੀਸਾਂ ਵਿੱਚ ਡਿਵਾਈਡ ਹੁੰਦਾ ਗਾ ਸੂਟ ਪੂਰਾ, ਫਰੰਟ ਪੱਲਾ, ਬੈਕ ਪੱਲਾ ਔਰ ਬਾਜੂ। ਤੇ ਇਹਨਾਂ ਦੀ ਬਾਜੂ ਹਮੇਸ਼ਾ ਜੋੜ ਨਾਲ ਹੀ ਬਣਦੀ ਗੀ, ਜੋੜ ਪਾਉਣਾ ਹੀ ਪੈਂਦਾ। ਕਈ ਬੀਬੀਆਂ ਨਾਰਾਜ਼ ਹੋ ਜਾਂਦੀਆਂ ਗੀਆਂ ਕਿ ਤੁਸੀਂ ਜੋੜ ਪਾਤਾ, ਫਿਰ ਉਹਨਾਂ ਨੂੰ ਸਮਝਾਉਣਾ ਪੈਂਦਾ ਗਾ ਕਿ ਇਹ ਜੋੜ ਪੈ ਕੇ ਹੀ ਬਣਦੀ ਆ ਬਾਜੂ।
ਠੀਕ ਹੈ ਜੀ। ਬਾਜੂ ਮੈਨੂੰ ਚਾਹੀਦੀਆਂ 15 ਇੰਚ, ਮੈਂ 18 ਦੀ cuting ਕਰਨੀ ਹੈ। ਠੀਕ ਹੈ ਜੀ। ਨੀਚੇ ਲਗਾਣਾ ਹੈ ਮੈਂ 2.5 ਇੰਚ ਤੇ ਨਿਸ਼ਾਨ। 2.5 ਇੰਚ ਤੇ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਸ਼ੇਪ ਕਰ ਦੇਣੀ ਹੈ। ਤੇ 7 ਇੰਚ, 5 ਇੰਚ ਮੋਰੀ ਚਾਹੀਦੀ, ਤਾਂ ਮੈਂ 2 ਇੰਚ ਐਕਸਟਰਾ ਰੱਖਿਆ ਹੈ। 7 ਇੰਚ ਦੀ ਮੋਰੀ ਦੀ cuting ਕੀਤੀ ਹੈ। ਇਹ ਲਓ ਜੀ, ਸਾਡੀਆਂ ਬਾਜੂ ਹੋ ਗਈਆਂ cuting। ਅਗਰ ਤੁਹਾਨੂੰ ਮੇਰੀ ਵੀਡੀਓ ਇਹ ਪਸੰਦ ਆਂਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।